ਹਾਂਜੀ, ਜੇ ਆਪਾਂ ਕਰਨ ਲੱਗੇ ਹਾਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ। ਤੀਰਾ ਲਿੱਤਾ ਜੀ 6.5 ਤੇ ਮੋਢਾ ਲਿੱਤਾ 7। ਉਸ ਤੋਂ ਬਾਅਦ ਇੱਥੋਂ ਵੀ 6.5 ਲਿੱਤਾ ਫਰੰਟ ਤਖਤੀ ਜਿਹਨੂੰ ਕਹਿੰਦੇ ਆ, ਤੇ ਹਾਫ ਇੰਚ ਅੰਦਰ। ਉਸ ਤੋਂ ਬਾਅਦ ਇਹ ਨਿਸ਼ਾਨ ਨੂੰ ਸਿੱਧੇ ਕਰ ਦੇਣੇ ਜੀ। ਤੇ 21.5 ਇੰਚ ਦਾ ਨਿਸ਼ਾਨ ਲੱਗਿਆ ਜੀ ਹਿੱਪ ਦਾ,
ਦਿਖਦਾ ਹੀ ਨਾ, ਦਿਖਦਾ ਵੀ ਨਹੀਂ।
ਤੇ ਕਮਰ ਦਾ 7 ਇੰਚ ਦਾ ਨਿਸ਼ਾਨ। ਇਹਨਾਂ ਨਿਸ਼ਾਨਾਂ ਨੂੰ ਵੀ ਸਿੱਧਾ ਕਰ ਲੈਣਾ।
ਹੱਥ ਹੱਥ ਦੀ ਆਂਦੀ ਵੀ ਹੈ ਨਾ।
ਨਿਸ਼ਾਨ ਆਪਣੀ ਫਿਟਿੰਗ ਦੇ ਹਿਸਾਬ ਨਾਲ ਲੱਗੇ ਹੈ ਜੀ। ਉੱਪਰੋਂ 10, ਥੱਲੋਂ 9 ਤੇ ਹਿੱਪ ਤੋਂ 11 ਜੀ। ਚੈਸਟ ਤੋਂ 10, ਕਮਰ ਤੋਂ 9, ਹਿੱਪ ਤੋਂ 11। ਤੇ ਪਲੇਟ ਦਾ ਨਿਸ਼ਾਨ ਲੱਗਿਆ ਜੀ 11.5 ਦਾ। ਤੇ ਚੜਾਈ ਹੈ ਲੈਂਥ ਮਤਲਬ ਇਹਦੀ 3.5, 3.5 ਇੰਚ ਦਾ ਗੈਪ ਰੱਖਿਆ ਜੀ ਵਿੱਚ। ਤੇ 6.5 ਇੰਚ ਦੀ ਪਲੇਟ ਪਾਉਣੀ ਹੈ ਜੀ, ਮੀਡੀਅਮ ਜਿਹੀ ਰੱਖਿਆ ਕਿਉਂਕਿ ਇਹ 2.25 2 ਇੰਚ ਦੇ ਨਿਸ਼ਾਨ ਲੱਗੇ ਹੈ ਜੀ। 2 ਦਾ ਵੀ ਨਿਸ਼ਾਨ ਲੱਗ ਸਕਦਾ। ਇਹ ਬੈਕ ਸਾਈਡ ਦਾ ਮੋਢੇ ਦੀ ਗਲਾਈ ਪਾਈ ਹੈ ਜੀ, ਤੇ ਇਹ ਫਰੰਟ ਵਾਲੇ ਦੀ, ਤੇ ਦੋਨਾਂ ਦੀ 1-1 ਇੰਚ ਦੇ ਗੈਪ ਨਾਲ ਗਲਾਈ ਪਾਈ ਹੋਈ ਹੈ ਜੀ।
ਇੱਕ ਮਿੰਟ ਰੋਕ ਰੋਕ ਦੇ।
ਤੇ ਮੇਨ ਫੈਬਰਿਕ ਨੂੰ ਆਪਾਂ ਫੋਲਡ ਕਰਕੇ ਚੰਗੀ ਤਰ੍ਹਾਂ ਪ੍ਰੈਸ ਕੀਤੀ ਹੋਈ ਹੈ ਜੀ ਉਹਨੂੰ, ਤੇ ਲਾਈਨਿੰਗ ਨੂੰ ਆਪਾਂ ਉਹਦੇ ਉੱਪਰ ਰੱਖ ਲਿਆ, ਚੰਗੀ ਤਰ੍ਹਾਂ ਵਿਛਾ ਲੈਣੇ। ਕਈ ਮੇਰੀ ਭੈਣਾਂ ਨੂੰ ਬਹੁਤ ਔਖਾ ਲੱਗਦਾ ਲਾਈਨਿੰਗ ਵਾਲੇ ਸੂਟ ਨੂੰ ਕਟਿੰਗ ਕਰਨਾ, ਪਰ ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਕਟਿੰਗ ਕਰਕੇ ਜ਼ਰੂਰ ਵੇਖਿਆ ਜੇ।
ਜੇ ਤੁਹਾਨੂੰ ਸਹੀ ਲੱਗੇ ਤਾਂ ਜ਼ਰੂਰ ਦੱਸਿਆ ਜੀ। ਇਸ ਤਰ੍ਹਾਂ ਚੰਗੀ ਤਰ੍ਹਾਂ ਕੱਪੜੇ ਨੂੰ ਵਿਛਾ ਕੇ ਜੀ ਤੇ ਲਾਈਨਿੰਗ ਨੂੰ ਉਸ ਦੇ ਉੱਪਰ ਰੱਖ ਕੇ ਬਰਾਬਰ ਬਰਾਬਰ ਕਟਿੰਗ ਕਰ ਲੈਣੀ ਹੈ। ਇਸ ਦੇ ਨਾਲ ਕੀ ਹੁੰਦਾ, ਨਾ ਤਾਂ ਕੱਪੜਾ ਘਟਦਾ ਤੇ ਨਾ ਵੱਧਦਾ, ਬਿਲਕੁਲ ਬਰਾਬਰ ਬਰਾਬਰ ਰਹਿੰਦਾ ਜੀ। ਨਾਲੇ ਲਾਈਨਿੰਗ ਨੂੰ ਨਾ ਕੱਪੜੇ 'ਤੇ ਲਾਉਣ ਤੋਂ ਪਹਿਲਾਂ ਨਾ ਘੰਟਾ ਕੁ ਵਾਸ਼ ਕਰਕੇ ਜ਼ਰੂਰ ਰੱਖਿਆ ਕਰੋ, ਪਾਣੀ 'ਚ ਭਿਓ ਕੇ ਰੱਖ ਦਿਆ ਕਰੋ ਜੀ। ਅਤੇ ਉਸ ਤੋਂ ਬਾਅਦ ਕਟਿੰਗ ਕਰਨੀ ਚਾਹੀਦੀ ਹੈ ਲਾਈਨਿੰਗ ਦੀ। ਜਿੰਨੀ ਸ਼ਰਿੰਕ ਹੋਣੀ ਹੁੰਦੀ ਆ ਉਹ ਹੋ ਜਾਂਦੀ ਆ, ਉਸ ਤੋਂ ਬਾਅਦ ਸ਼ਰਿੰਕ ਨਹੀਂ ਹੁੰਦੀ ਫਿਰ ਲਾਈਨਿੰਗ, ਨਾ ਹੀ ਇਹਦੇ 'ਚ ਕਾਣ ਪੈਂਦੀ ਹੈ। ਫਿਰ ਧੋ ਕੇ ਜ਼ਰੂਰ ਲਾਉਣੀ ਚਾਹੀਦੀ ਹੈ ਲਾਈਨਿੰਗ ਨੂੰ। ਅਤੇ ਆਪਾਂ ਜਿੱਥੇ ਜਿੱਥੇ ਨਿਸ਼ਾਨ ਲੱਗੇ ਸੀ ਉੱਥੇ ਉੱਥੇ ਆਪਾਂ ਛੋਟੇ ਛੋਟੇ ਕੱਟ ਲਾਤੇ ਆ। ਅਤੇ ਮੈਂ ਕੈਂਚੀ ਨਾਲ ਇਸ ਤਰੀਕੇ ਨਾਲ ਹੀ ਨਿਸ਼ਾਨ ਲਾ ਲੈਂਦੀ ਹੁੰਦੀ ਹਾਂ ਜੀ। ਅਤੇ ਤੁਸੀਂ ਸਕਿੱਪ ਵੀ ਕਰ ਸਕਦੇ ਹੋ ਅਤੇ ਚੌਕ ਨਾਲ ਵੀ ਨਿਸ਼ਾਨ ਲਗਾ ਸਕਦੇ ਹੋ, ਪਰ ਮੈਨੂੰ ਇੱਦਾਂ ਈਜ਼ੀ ਲੱਗਦਾ ਥੋੜ੍ਹਾ ਜਿਹਾ। ਹਾਂਜੀ, ਇਹ ਮੈਂ ਬੈਕ ਪੱਲੇ ਜਿਹੜੇ ਦੋਨੇ ਆ ਇਹਨਾਂ ਨੂੰ ਮੈਂ ਅੱਡ ਕਰ ਦਿੱਤਾ ਅਤੇ ਫਰੰਟ ਵਾਲੇ ਦੋਨੇ ਪੱਲਿਆਂ ਨੂੰ ਮੈਂ ਇਸ ਤਰੀਕੇ ਨਾਲ ਵਿਛਾ ਲੈਣੇ ਆ। ਅਤੇ ਫਰੰਟ ਵਾਲੇ ਮੋਢੇ ਦੀ ਮੈਂ ਕਟਿੰਗ ਕਰ ਦੇਣੀ ਹੈ ਜੀ ਨਿਸ਼ਾਨਾਂ ਦੇ ਨਾਲ ਨਾਲ। ਮੈਨੂੰ ਇਸ ਤਰ੍ਹਾਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਨਾ ਬਹੁਤ ਸੌਖਾ ਲੱਗਦਾ, ਪਰ ਹਰ ਇੱਕ ਦੀ ਆਪੋ ਆਪਦੀ ਕਟਿੰਗ ਕਰਨ ਦੀ ਇੱਕ ਜਾਂਚ ਹੁੰਦੀ ਆ, ਜਿਨ੍ਹਾਂ ਨੂੰ ਜਿਵੇਂ ਈਜ਼ੀ ਲੱਗੇ ਜੀ ਉਸ ਤਰੀਕੇ ਨਾਲ। ਪਰ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਇੱਕ ਵਾਰੀ ਟਰਾਈ ਕਰਿਆ ਜੇ। Thank you ਜੀ ਵੀਡੀਓ ਵੇਖਣ ਲਈ।